लोक हित लोका दवाजन आवाज। मैं मैं नहीं ਬਦਰਿਆ ਨੀ ਗਾਨੀ ਗੋ ਮੱਚ ਗਈ ਹਾਏ ਹਾਏ ਵੇ ਆਉ ਦਾ ਕੱਪੜਾ ਮੈਨੂੰ ਦੇ ਦੇ ਨੋ ਹਾਏ ਹਾਏ ਨੋ ਦੇ ਦੇ ਤਮੁਰ ਕਾ ਓਰ ਕਾ ਮੈਨੂੰ ਦੇ ਨੋ ਹਾਏ ਹਾਏ ਮੇਰੇ ਨਾਲ ਗੱਲ ਕਰੋ ਏ ਮੇਰੇ ਨਾਲ ਗੱਲ ਕਰ ਲੋ ਹਾਏ ਹਾਏ ਬੇਰੀ ਬੋਲੋ ਏ ਫੋਟੋ ਖੇ ਬੈ ਜਾ

ਹਾਏ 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 ਕੇ ਭਾਈ ਕੇ ਕਹਾ ਕਰਗੇ ਹਾਏ ਕੀ ਕਰਕੇ ਕੀ ਦੂਟੇ ਤੇ ਲੰਗ ਲੱਗੇ ਹਾਏ ਹਾਏ ਅੰਗੀ ਦੁਨਾ ਕੇ ਤੇ ਨਾਚ ਲਾਈ ਕਰਿਆ ਕਰੂ ਹਾਏ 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 ਤੂੰ ਵੇ ਹਾਏ घुमाए अॻियां रे अी मतिलब हरे पते आए

hai <laughs> ba <Chợt. cười> một một hai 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 ਪਾਣੀ ਪਿਆ ਦਿਓ ਪਾਣੀ ਪਿਓ ਦੇ ਭਾ ਕਿਤੇ ਦੇ ਦੇ ਤੂੰ ਇਹ ਜਨ ਆ ਆ ਵੀਰ ਨੂੰ ਫੜਾਓ ਇੱਕ ਇੱਕ ਆ ਵੀਰ ਨੂੰ ਫੜਾ ਦਿਓ ਨੂੰ ਵੀ ਪਾ ਮਨਸੇ ਚੌਕੀ ਚਾਚ ਸਭਰਾ ਮਸਲਾ ਸਰ ਜਿਹੜਾ ਐਕਸੀਡੈਂਟ ਹੋਇਆ ਮਸਲਾ ਇਹ ਕਿ ਮਿਤੀ 1 2 ਦੀ ਦਰਮਿਆਨੀ ਰਾਤ ਨੂੰ ਮਨਜੀਤ ਸਿੰਘ ਪੁੱਤਰ ਸਰਦਾਰ ਦਰਬਾਰਾ ਸਿੰਘ ਵਾਸੀ ਸਿਭਰਾ ਜੋ ਕਿ ਪੀਪੀ ਦੇ 9 9 ਬਟਾਲੀਅਨ ਦਾ 446 ਉਹਦਾ ਨੰਬਰ ਆ ਜੋ ਕਿ ਇਸ ਵਕਤ ਕਾਉਂਟਰੈਂਟ ਚੱਲਦੀ ਜਾਂ ਸਵਿੱਥ ਨੌਕਰੀ ਕਰ ਰਿਹਾ ਤੇ ਇਹ ਆ ਕੱਲ ਕੱਲ ਰਾਤ ਦੀ ਛੁੱਟੀ ਛੁੱਟੀ ਲੈ ਕੇ ਆਪਣਾ ਘਰ ਨੂੰ ਆ ਰਿਹਾ ਸੀ ਤੇ ਜਦੋਂ ਇਹ ਰਸਤੇ ਵਿੱਚ ਜੋਤੀਸ਼ਾ ਤੋਂ ਅੱਗੇ ਲੰਘ ਕੇ ਨੇੜੇ ਹਰਗੁੜਨ ਸਕੂਲ ਦੇ ਪੁਜਾ ਤੇ ਰਸਤੇ ਵਿੱਚ ਟੁਵਾ ਹੋਣ ਕਰਕੇ ਸੜਕ ਦੇ ਵਿੱਚ ਕਾ ਟੁਵਾ ਹੋਣ ਕਰਕੇ ਇਹਦਾ ਮੋਟਰਸਾਈਕਲ ਬੇਕਾਬੂ ਹੋ ਗਿਆ ਬੇਕਾਬੂ ਹੋਣ ਤੇ ਇਹ ਸਦੋਂ ਨ ਵਿਗੜ ਗਿਆ ਜਿਸ ਨਾਲ ਇਹ ਕੋ ਮੋਟਰਸਾਈਕਲ ਸੰਭਾਲਿਆ ਨਹੀਂ ਗਿਆ ਤੇ ਮੋਟਰਸਾਈਲ ਜਾ ਕੇ ਜਿਹੜਾ ਉਹ ਰੁੱਖ 'ਚ ਵੱਜ ਗਿਆ ਰੁੱਖ 'ਚ ਵੱਜਣ ਕਰਕੇ ਇਹਦਾ ਜਿਹੜਾ ਮੱਥਾ ਤੇ ਮੂੰਹ ਆ ਇਹਦਾ ਜਿਹੜਾ ਜ਼ੋਰ ਨਾਲ ਰੁੱਖ ਨਾਲ ਵੱਜਣ ਕਰਕੇ ਇਹਦੀ ਜਿਹੜੀ ਮੌਤ ਹੋ ਗਈ ਤੇ ਰਾਤ ਜਿਹੜੇ ਇਹਦੇ ਘਰ ਪਰਵਾਦ ਲੱਭਦੇ ਪਰ ਰਾਤੀ ਪਤਾ ਲਗਾ ਜ ਤੜਕੇ ਸਾਰ ਕੇ ਦੱਸਿਆ ਕਿ ਇਹਦੀ ਜਿਹੜੀ ਮੌਤ ਆ ਇਹ ਉਹ ਕਿ ਉਹ ਸਰ ਡੈੱਡ ਬਾਡੀ ਜਿਹੜੀ ਆ ਫਿਰ ਕਬਜ਼ੇ ਚ ਲਈ ਗਿਆ ਕਬਜ਼ੇ ਚ ਲੈ ਕੇ ਉਹ ਡੈੱਡ ਬਾਡੀ ਦਾ ਜਿਹੜਾ ਵਾ ਪੋਸਟਮਾਰਟਮ ਕਰਵਾ ਕੇ ਬਾਹਰਸਾਂ ਦੇ ਹਵਾਲੇ ਕੀਤੀ ਆ ਤੇ 175 199 ਸੀਆਰਪੀਸੀ ਦੀ ਕਾਰਵਾਈ ਜਿਹੜੀ ਆ ਅਮਲ ਵਿੱਚ ਲਿਆਂਦੀ ਗਈ ਆ ਤੇ ਫਿਰ ਵੀ ਇਹ ਕਰਮਚਾਰੀਆ ਦੀ ਜਿਹੜੀ ਜਾਂਚ ਹੈ ਬਰੀਕੀ ਨਾਲ ਚੱਲ ਰਹੀ ਆ ਤੇ ਮੌਜੂਦ ਦੇ ਤੱਥਾਂ ਤੋਂ ਜਾਣੂ ਹੋ ਲਈ ਹਰ ਸੰਭਵ ਤਰੀਕੇ ਕੀਤੇ ਜਾ ਰਹੇ ਕਿਹੜੀ ਜਗ੍ਹਾ ਤੇ ਡਿਊਟੀ ਕਿਹੜੀ ਜਗ੍ਹਾ ਇੱਕ ਕਾਉਂਟਰ ਇੰਟੈਲੀਜੈਂਸ ਦੇ ਵਿੱਚ ਨਾ ਕਾਇਮ ਹਾਂ ਮਾਲ ਮੰਡੀ ਦੇ ਅਮਰ ਸਰ ਹਾਂਜੀ ਤੇ ਅਗਲੀ ਸਰ ਕਾਰਵਾਈ ਕੀ ਇਹ ਮਜਲੇ ਦੀ ਅਗਲੀ ਕਾਰਵਾਈ ਜਿਹਦੀ ਜਿਹੜੀ ਮੌਤ ਦੇ ਕਾਰਨ ਬੜੇ ਬਰੀਕੀ ਨਾਲ ਜਾਂਚ ਕੀਤੇ ਜਾ ਰਹੇ ਆ ਤੇ ਇਸ ਦੇ ਕਾਰਨਾਂ ਦੇ ਜਲਦੀ ਤੋਂ ਜਲਦੀ ਜਾਣੂ ਹੋ ਰਿਹਾ ਤੇ ਇਹਦਾ ਪੋਸਟਮਾਰਟਮ ਕਰਵਾਇਆ ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗ ਜਾਊਗਾ ਕਿ ਇਹਨੂੰ ਕੋਈ ਹੋਰ ਕਿਤੇ ਇਹਨ ਸੱਟ ਵਗੈਰਾ ਤੇ ਨਹੀਂ ਮਾਰੀ ਪਰ ਫਿਲਹਾਲ ਜਿਹੜੀ ਆ ਉਹ ਜਿਹੜੀ ਆ ਇਹ ਲੋਖਤ ਸੱਜਣ ਕਾਰਨ ਕਰਕੇ ਹੀ ਮੌਤ ਹੋਈ ਆ ਇਹ ਫਿਰ ਵੀ ਇਹਦੀ ਤਰ੍ਹਾਂ ਮੌਤੇ ਕਾਰਨਾਂ ਤੋਂ ਜਨਮ ਹੋਇਆ ਜੀ